ਸੋ ਇਹ ਤਾਕਤ ਹੁੰਦੀ ਹੈ ਜਿੰਨੇ ਇਕੱਠੇ ਹੋ ਵਧੀਆ ਹੀ ਹੈ।
ਉਸੇ ਲਈ ਵੀ ਉਹਦੀ ਕੋਈ ਨਾ ਕੋਈ ਬਹੁਤ ਅੱਛੇ ਤਰੀਕੇ ਨਾਲ ਸਾਨੂੰ ਰੈਮੇਡੀ ਦੱਸ ਦਿੰਦੇ ਆ, ਇਸ ਤਰ੍ਹਾਂ ਕਰ ਲਓ ਜਾਂ ਇਸ ਤਰ੍ਹਾਂ ਕਰ ਲਓ। ਸੋ ਬਹੁਤ
ਜਿਹੜੀਆਂ ਸੁਣ ਰਹੇ ਹਾਂ ਤੇ ਇੱਦਾਂ ਲੱਗ ਰਿਹਾ ਕਿ ਅਸੀਂ ਪ੍ਰਵਚਨ ਸੁਣ ਰਹੇ ਹਾਂ। ਡਾਕਟਰ ਦੇ ਵਿੱਚ ਜਿਹੜਾ ਉਹ ਕੁਆਲਿਟੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ। Thank you very much. ਔਰ ਜਿਹੜਾ ਸਾਡਾ ਲੇਡੀ ਸਟਾਫ ਬੈਠਾ, ਖਾਸ ਤੌਰ ਤੇ ਮੈਂ ਇਹਨਾਂ ਦੀ ਗੱਲ ਜ਼ਰੂਰ ਕਰਾਂਗਾ, ਕਿਉਂਕਿ ਇਹ ਜ਼ਿੰਮੇਵਾਰੀਆਂ ਆਪਣੀਆਂ, ਅਸੀਂ ਜੈਂਟਸ ਤੋਂ ਬਾਹਰ ਨਿਕਲ ਜਾਂਦੇ, ਕੋਈ ਗੱਲ ਨਹੀਂ, ਲੇਕਿਨ ਇਹਨਾਂ ਦੇ ਘਰ ਦੀ ਜ਼ਿੰਮੇਵਾਰੀ ਦੇ ਨਾਲ ਨਾਲ ਅੱਜ ਫਗਵਾੜਾ ਪੱਤਰਕਾਰ ਸੰਗਠਨ ਵੱਲੋਂ ਜੋ ਡਾਕਟਰਸ ਡੇ ਮਨਾਇਆ ਗਿਆ, ਇਹਦੇ ਵਿੱਚ ਸਾਡਾ ਮਕਸਦ ਇੱਕੋ ਸੀ ਕਿ ਡਾਕਟਰਸ ਜਿਹੜੇ ਇੱਕ ਅੱਛਾ ਕੰਮ ਕਰ ਰਹੇ ਆ, ਉਹਨਾਂ ਦੀ ਸੇਵਾਵਾਂ ਨੂੰ ਰੈਕਗਨਾਈਜ਼ ਕਰਨਾ। ਔਰ ਫਗਵਾੜਾ ਪੱਤਰਕਾਰ ਸੰਗਠਨ ਨੇ ਅੱਜ ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਹਨਾਂ ਦਾ ਮਾਣ ਸਨਮਾਨ ਕੀਤਾ ਹੈ ਔਰ ਆਨਰ ਕੀਤਾ ਡਾਕਟਰਸ ਨੂੰ, ਤਾਂ ਕਿ ਡਾਕਟਰ ਦੇ ਅੰਦਰ ਇੱਕ ਭਾਵਨਾ ਪੈਦਾ ਹੋਵੇ ਕਿ ਆਉਣ ਵਾਲੇ ਸਮੇਂ ਵਿੱਚ ਵੱਧ ਤੋਂ ਵੱਧ ਕੰਮ ਕਰ ਸਕਣ ਔਰ ਮਰੀਜ਼ਾਂ ਦੀ ਸੇਵਾ ਕਰ ਸਕਣ। ਬਹੁਤ ਬਹੁਤ ਧੰਨਵਾਦ।
ਔਰ ਅਸੀਂ ਤਮਾਮ ਸਾਡੇ ਸਾਥੀ ਸੁਸ਼ੀਲ ਸ਼ਰਮਾ ਜੀ, ਪ੍ਰੋਜੈਕਟ ਡਾਇਰੈਕਟਰ ਸਾਡੇ ਕਮਲਦੀਪ ਸਿੰਘ ਜੀ ਔਰ ਕਮਲਦੀਪ ਜੀ, ਨੂਰ ਸਾਹਿਬ, ਮੋਹਿਤ ਜੀ, ਰਵਿੰਦਰ ਜੀ ਔਰ ਡਾਕਟਰ ਜਸਵੰਤ ਸਿੰਘ ਗਿੱਲ ਜੀ, ਰਾਮਮੂਰਤੀ ਜੀ, ਉਸ ਤੋਂ ਬਾਅਦ ਜੀਵਨ ਸੰਘਾ ਜੀ, ਪ੍ਰਵੀਨ ਕਨੋਜੀਆ ਜੀ, ਤਮਾਮ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਜਿੱਥੇ ਅਲੱਗ-ਅਲੱਗ ਸਮੱਸਿਆਵਾਂ ਨੂੰ ਬੜੀ ਗੰਭੀਰਤਾ ਨਾਲ ਇਹ ਲੈਂਦੇ ਨੇ ਤੇ ਪ੍ਰਕਾਸ਼ਿਤ ਕਰਦੇ ਨੇ, ਉਸ ਦੇ ਨਾਲ ਹੀ ਡਾਕਟਰ ਸਾਹਿਬਾਨ ਜਿਹੜਾ ਡਾਕਟਰੀ ਕਿੱਤਾ ਆ, ਜਿਸ ਵਿੱਚ ਮਾਨਵਤਾ ਦੀ ਸੇਵਾ ਹੈ, ਉਸ ਨੂੰ ਲੈ ਕੇ ਜਿਹੜੇ ਸਿਵਲ ਹਸਪਤਾਲ ਦੇ ਡਾਕਟਰ ਨੇ, ਜਿਨ੍ਹਾਂ ਨੇ ਬਿਹਤਰੀਨ ਕੰਮ ਕੀਤਾ ਹੈ, ਅੱਜ ਅਸੀਂ ਉਹਨਾਂ ਨੂੰ ਇੱਥੇ ਆਨਰ ਕੀਤਾ ਔਰ ਅਸੀਂ ਫਖਰ ਮਹਿਸੂਸ ਕਰਦੇ ਹਾਂ ਕਿ ਉਹ ਆਪਣੀ ਫੀਲਡ ਦੇ ਵਿੱਚ ਹੋਰ ਵੀ ਜ਼ਿਆਦਾ ਬਿਹਤਰ ਤਰੀਕੇ ਨਾਲ ਕੰਮ ਕਰਨ ਔਰ ਆਏ ਮਰੀਜ਼ਾਂ ਨੂੰ ਵਧੀਆ ਤਰੀਕੇ ਨਾਲ ਟਰੀਟ ਕਰਨ ਔਰ ਉਹਨਾਂ ਦਾ ਇਲਾਜ ਵਧੀਆ ਤਰੀਕੇ ਨਾਲ ਕਰਨ। ਇਸੇ ਕਾਮਨਾ ਦੇ ਨਾਲ ਅੱਜ ਅਸੀਂ ਉਹਨਾਂ ਦਾ ਆਨਰ ਕੀਤਾ।
ਆ ਕੇ ਸਾਡੇ ਸਾਰੇ ਡਾਕਟਰਸ ਨੂੰ ਤੁਸੀਂ ਸਨਮਾਨਿਤ ਕੀਤਾ ਹੈਗਾ। ਮੈਂ ਤੁਹਾਨੂੰ ਕੁਝ ਗੱਲਾਂ ਜਿਹੜੀਆਂ ਹੈਗੀਆਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਇਹ ਕਿ ਅੱਜ ਕੱਲ੍ਹ ਜਿਹੜਾ ਗਵਰਨਮੈਂਟ ਦਾ ਇੱਕ ਨਿਊ ਆਭਾ ਆਈਡੀ ਜਿਹੜਾ ਪ੍ਰੋਗਰਾਮ ਹੈ ਸਟਾਰਟ ਹੋਇਆ, ਉਹਦੇ ਵਿੱਚ ਹਰ ਪਰਸਨ ਦੀ ਇੱਕ ਆਭਾ ਆਈਡੀ ਬਣਨੀ। ਆਭਾ ID means it's basically ਹਰ ਬੰਦੇ ਨੂੰ ਇੱਕ ਨੰਬਰ ਦਿੱਤਾ ਜਾਏਗਾ, ਹੈਲਥ ਕਾਰਡ ਨੰਬਰ, ਤਾਂ ਕਿ ਉਹਦੇ ਵਿੱਚ ਸਾਰੀ ਦੀ ਸਾਰੀ ਤੁਹਾਡੀ ਹਿਸਟਰੀ ਜਿਹੜੀ ਹੈ ਰਿਪੋਰਟ ਹੋ ਜਾਏਗੀ। ਸੋ ਉਹ ਵਾਲਾ ਜਿਹੜਾ ਨੰਬਰ ਹੈ, ਹਰ ਪਰਸਨ ਨੂੰ ਆਸ਼ਾ ਵਰਕਰਸ ਘਰ ਘਰ ਜਾ ਕੇ ਬਣਾ ਰਹੇ ਹੈਗੇ ਆ ਆਭਾ ਆਈਡੀਜ਼। ਤੋ ਹਰ ਪਰਸਨ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਨਾਲ ਕੋਆਪਰੇਟ ਕਰਕੇ ਆਪਣਾ ਇੱਕ ਆਭਾ ਆਈਡੀ ਨੰਬਰ ਜ਼ਰੂਰ ਜਨਰੇਟ ਕਰੋ, ਕਿਉਂਕਿ ਉਸੇ ਨੰਬਰ ਦੇ ਉੱਪਰ ਅੱਗੇ ਤੋਂ ਤੁਹਾਡੀ ਜਿਹੜੀ ਹਸਪੀਟਲ ਦੇ ਵਿੱਚ ਜਿਹੜੀ ਓਪੀਡੀ ਦੀ ਰਜਿਸਟ੍ਰੇਸ਼ਨ ਹੋਇਆ ਕਰੇਗੀ। ਐਂਡ ਸੈਕਿੰਡ ਜਿਹੜਾ ਸਾਡਾ ਹੈਗਾ ਕਿ ਅਗਰ ਸਾਡੀ 30% ਆਫ the population ਹੈਗੀ ਹੈ, ਉਹ 30, 35 ਇਅਰਸ ਤੋਂ ਉੱਪਰ ਹੈ, ਉਹਨਾਂ ਨੂੰ ਜਾਂ ਤਾਂ ਡਾਇਬੀਟੀਜ਼ ਹੈ, ਉਹਨਾਂ ਨੂੰ ਅਸੀਂ ਸਕਰੀਨ ਕਰਨਾ ਹੈ ਕੁਝ ਡਿਜ਼ੀਜ਼ਿਸ ਵਾਸਤੇ, ਜਿਨ੍ਹਾਂ ਦੇ ਵਿੱਚ ਬਲੱਡ ਪ੍ਰੈਸ਼ਰ ਔਰ ਡਾਇਬੀਟੀਜ਼, ਓਰਲ ਹੈਲਥ ਕੈਂਸਰਸ ਔਰ ਜਿਹੜੀਆਂ ਇਹਨਾਂ ਦੇ ਨਾਨ ਕਮਿਊਨੀਕੇਬਲ ਡਿਜ਼ੀਜ਼ਿਸ ਹੈਗੀਆਂ, ਉਹ ਆਉਣਗੀਆਂ। ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਕਰੀਨ ਕਰ ਰਹੇ ਹਾਂ ਔਰ ਜਿਨ੍ਹਾਂ ਦਾ ਉਸ ਤੋਂ ਬਾਅਦ ਸਕਰੀਨਿੰਗ ਤੋਂ ਬਾਅਦ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਏਗਾ। ਉਹਨਾਂ ਦੇ ਵਾਸਤੇ ਐਨਸੀਡੀ ਇੱਕ ਕਲੀਨਿਕਸ ਖੋਲ੍ਹੀਆਂ ਜਾਣਗੀਆਂ ਹਸਪੀਟਲਸ। ਥਰਡ, ਮੈਂ ਹਰ ਪਰਸਨ ਨੂੰ ਜਿਨ੍ਹਾਂ ਦੇ ਨੀਲਾ ਕਾਰਡ ਬਣਿਆ ਹੋਇਆ ਹੈ, ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਆਪਣਾ ਆਯੁਸ਼ਮਾਨ ਜਿਹੜਾ ਕਾਰਡ ਹੈ, ਉਹਨੂੰ ਐਕਟਿਵ ਕਰਵਾ ਲਓ, ਤਾਂ ਕਿ ਉਸਦੇ ਅੰਡਰ ਆਉਂਦੀਆਂ ਜਿੰਨੀਆਂ ਵੀ ਤੁਹਾਨੂੰ ਸਾਡੇ ਸਿਵਲ ਹਸਪੀਟਲ ਦੇ ਵਿੱਚ ਸੇਵਾਵਾਂ ਹਨ, ਉਹ ਦਿੱਤੀਆਂ ਜਾ ਸਕਣ। ਮਤਲਬ ਕੋਈ ਅਗਰ ਉਹ ਨਹੀਂ ਕਰਨਾ ਤਾਂ ਤੁਸੀਂ ਐਟਲੀਸਟ ਆਪਣੇ ਫੋਨ ਦੇ ਵਿੱਚ ਉਹਦੀ ਫੋਟੋ ਖਿੱਚ ਕੇ ਰੱਖ ਲਓ ਵੀ ਹਾਂ ਵੀ ਉਹਦਾ ਸਾਡਾ ਆਯੁਸ਼ਮਾਨ ਕਾਰਡ ਇਹ ਹੈ। ਬਾਈ ਚਾਂਸ ਜਿਵੇਂ ਹੁਣ ਇੱਥੇ ਸਾਡੇ ਕੋਲ ਐਕਸੀਡੈਂਟ ਦੇ ਪੇਸ਼ੈਂਟਸ ਆਉਂਦੇ ਆ ਜਾਂ ਕੋਈ ਵੀ ਆਉਂਦਾ, ਤਾਂ ਉਹਨਾਂ ਦੇ ਕੋਲ ਅਗਰ ਆਯੁਸ਼ਮਾਨ ਕਾਰਡ ਹੋਏਗਾ ਤਾਂ ਅਸੀਂ ਉਹਨਾਂ ਨੂੰ ਅੱਗੋਂ ਦੀ ਪ੍ਰੋਪਰ ਜਿੱਥੇ ਉਹਨਾਂ ਦਾ ਟ੍ਰੀਟਮੈਂਟ ਹੋ ਸਕਦਾ, ਉੱਥੇ ਰੈਫਰ ਵੀ ਹੋ ਸਕਦੇ ਆ। ਅਗਰ ਇੱਥੇ ਟ੍ਰੀਟਮੈਂਟ ਨਹੀਂ ਹੋ ਸਕਦਾ, ਉੱਥੇ ਅੱਗੇ ਹੋਣਗੇ। ਸੋ ਆਯੁਸ਼ਮਾਨ ਕਾਰਡ ਜਿਨ੍ਹਾਂ ਲੋਕਾਂ ਦਾ ਐਕਟਿਵ ਨਹੀਂ ਹੈ, ਉਹ ਐਕਟਿਵ ਕਰਵਾ ਲੈਣ, ਔਰ ਜਿਨ੍ਹਾਂ ਦਾ ਬਣ ਸਕਦਾ ਹੈ, ਉਹ ਹਰ ਕੋਈ ਬੰਦਾ ਆਪਣਾ ਆਯੁਸ਼ਮਾਨ ਕਾਰਡ ਬਣਵਾ ਲੇ।
ਇੱਕ ਸਨਮਾਨ ਸਮਾਰੋਹ ਬਾਰੇ ਦੋ ਸ਼ਬਦ ਜੀ।
ਹਾਂਜੀ।
ਜਿਹੜਾ ਸਨਮਾਨ ਸਮਾਰੋਹ ਕੀਤਾ ਜੀ ਅੱਜ। ਹਾਂਜੀ।
ਅੱਜ ਡਾਕਟਰਸ ਡੇ ਵਾਲੇ ਦਿਨ ਸਾਡੇ ਪੱਤਰਕਾਰ ਯੂਨੀਅਨ ਨੇ ਸਾਨੂੰ ਸਾਰੇ ਡਾਕਟਰਸ ਨੂੰ ਜਿਹੜੇ ਇੱਥੇ ਇਸ ਹਸਪੀਟਲ, ਸਿਵਲ ਹਸਪੀਟਲ ਕੰਮ ਕਰ ਰਹੇ ਆ, ਉਹਨਾਂ ਦਾ ਸਨਮਾਨ ਕੀਤਾ। ਅਸੀਂ ਇਹ ਚਾਹੁੰਦੇ ਹਾਂ ਕਿ ਤੁਹਾਡਾ ਇੱਕ ਚੌਥਾ ਸਤੰਭ ਹੈ ਜਿਹੜਾ ਕਿ ਸਾਡੇ ਡਾਕਟਰਸ ਦੇ ਨਾਲ ਮਿਲ ਕੇ ਅਸੀਂ ਚੱਲਾਂਗੇ ਤਾਂ ਕਿ ਪੇਸ਼ੈਂਟਸ ਨੂੰ ਬਿਹਤਰ ਸੇਵਾਵਾਂ ਦਿੱਤੀਆਂ ਜਾ ਸਕਣ।
ਐਸਐਮਓ ਸਾਹਿਬ, ਇੱਕ ਮੰਗ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ।
ਇੱਕ ਮੰਗ ਉੱਠ ਰਹੀ ਹੈ ਕਿ ਪਹਿਲਾਂ ਪਾਰਕਿੰਗ ਜਿਹੜੀ ਪਰਚੀ ਸੀ ਉਹ ਬੰਦ ਕਰ ਦਿੱਤੀ ਗਈ ਸੀ, ਲੇਕਿਨ ਹੁਣ ਫਿਰ ਦੁਬਾਰਾ ਲਗਾ ਦਿੱਤੀ ਗਈ ਹੈ। ਕੀ ਕਾਰਨ ਹੋਇਆ ਜੀ?
ਇਸ ਤਰ੍ਹਾਂ ਹੈ, ਪਹਿਲਾਂ ਪਾਰਕਿੰਗ ਔਰ ਜਿਹੜਾ ਕੈਂਟੀਨ ਦਾ, ਇਸ ਦਾ ਠੇਕਾ ਨਹੀਂ ਸੀ। ਇਹ ਹੁਣ ਇੱਕ ਸਰਕਾਰੀ ਠੇਕਾ ਦਿੱਤਾ ਗਿਆ ਹੈ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਦੇ ਅਕੋਰਡਿੰਗ। ਤਾਂ ਉਹਦੇ ਵਿੱਚ ਜਿਹੜੀ ਹੈਗੀ ਆ, ਉਹ ਹੁਣ ਪਾਰਕਿੰਗ ਜਿਹੜੀ ਹੈਗੀ ਆ, ਪਾਰਕਿੰਗ।
ਬਰਸਾਤ ਵਿੱਚ ਜ਼ਿਆਦਾਤਰ ਪਾਣੀ ਦੀ ਰੁਕਾਵਟ ਕਰਕੇ ਕਈ ਬਿਮਾਰੀਆਂ ਦਾ ਫੈਲਣ ਦਾ ਅੰਦੇਸ਼ਾ ਹੁੰਦਾ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਡੈਂਗੀ ਦਾ, ਪੇਟ ਦੀਆਂ ਬਿਮਾਰੀਆਂ, ਟੱਟੀਆਂ, ਉਲਟੀਆਂ ਵਗੈਰਾ ਪਾਣੀ ਖਰਾਬ ਹੋਣ ਕਰਕੇ। ਉਹਦੀ ਬਾਬਤ ਮੈਂ ਪੂਰਾ ਜਾਣਕਾਰੀ ਲੈਣ ਆਇਆ ਇੱਥੇ ਫਗਵਾੜਾ ਸ਼ਹਿਰ ਦੇ ਵਿੱਚ, ਤੇ ਆਪਣਾ ਉਹਦੇ ਬਾਬਤ ਡਾਕਟਰ ਸਾਹਿਬਾਨ ਨਾਲ, ਸਾਡੇ ਐਸਆਈ ਸਾਹਿਬਾਨ ਨਾਲ, ਐਸਓ ਸਾਹਿਬਾਨ ਨਾਲ, ਸਾਰਿਆਂ ਨਾਲ ਅਸੀਂ ਜਾਣਕਾਰੀ ਸ਼ੇਅਰ ਕਰ ਰਹੇ ਹਾਂ ਵੀ ਅਸੀਂ ਕਿੱਦਾਂ ਟੀਮਾਂ ਬਣਾ ਕੇ ਇਸ ਨੂੰ ਸਹੀ ਤਰੀਕੇ ਨਾਲ ਚਲਾ ਸਕੀਏ, ਜਿਸ ਨਾਲ ਕਿਸੇ ਤਰ੍ਹਾਂ ਦੀ ਇੱਥੇ ਕੋਈ ਬਿਮਾਰੀ ਦੇ ਫੈਲਣ ਦਾ ਅੰਦੇਸ਼ਾ ਜਾਂ ਬਿਮਾਰੀ ਫੈਲਣ ਦਾ ਜਿੰਨਾ ਕੁ ਅਸੀਂ ਘੱਟ ਤੋਂ ਘੱਟ ਉਹਦਾ ਫੈਲਾਅ ਉਹਦਾ ਹੋਣ ਦਈਏ ਔਰ ਉਸਨੂੰ ਪਹਿਲੇ ਹੀ ਉਸਦੀ ਰੋਕਥਾਮ ਕਰ ਸਕੀਏ।
ਇੱਕ ਫਗਵਾੜਾ ਪੱਤਰਕਾਰ ਸੰਗਠਨ ਨੇ ਡਾਕਟਰਾਂ ਦਾ ਸਨਮਾਨ ਸਮਾਰੋਹ ਕੀਤਾ ਸੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਨੂੰ ਬੜੀ ਖੁਸ਼ੀ ਹੋਈ, ਮੈਂ ਪਹਿਲੀ ਵਾਰ ਜ਼ਿੰਦਗੀ 'ਚ ਦੇਖ ਰਿਹਾ ਹਾਂ ਵੀ ਪੱਤਰਕਾਰ ਭਰਾ ਜਿਹੜੇ ਹੈਗੇ ਆ, ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ ਔਰ ਬੜਾ ਅੱਛਾ ਲੱਗਦਾ ਹੈਗਾ। ਜਦੋਂ ਮੈਂ ਪਹਿਲੇ ਵੀ ਜ਼ਿਕਰ ਕੀਤਾ ਵੀ ਇੱਕ ਇਕੱਲਾ ਹੁੰਦਾ, ਦੋ 11 ਹੁੰਦੇ ਆ। ਤੁਸੀਂ ਸਮਾਜ ਦਾ ਚੌਥਾ ਸਤੰਭ ਹੋ। ਜੇ ਚੌਥਾ ਸਤੰਭ ਸਾਡੇ ਨਾਲ ਖੜ੍ਹਾ ਹੋ ਗਿਆ ਤਾਂ ਅਸੀਂ ਆਪਣੇ ਆਪ ਦੁੱਗਣਾ ਸਾਡਾ ਹੌਸਲਾ ਵੱਧ ਜਾਂਦਾ ਹੈਗਾ, ਕੰਮ ਕਰਨ ਦੀ ਸਮਰੱਥਾ ਵੱਧ ਜਾਂਦੀ ਹੈ। ਔਰ ਚੰਗੀ ਇੱਕ ਉਲੀਕ ਤੁਸੀਂ ਲੀਕ ਚਲਾਈ ਹੈ ਤੇ ਇਸ ਨਾਲ ਸਾਡੇ ਡਾਕਟਰ ਕਲੀਗਸ ਵਿੱਚ ਬੜਾ ਹੀ ਅੱਛਾ ਸੰਦੇਸ਼ਾ ਜਾਂਦਾ।
ਚੈਨਲ ਦੇ ਮਾਧਿਅਮ ਥਾਣੀ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਂ ਇਹੀ ਚਾਹੁੰਦਾ ਹੈਗਾ ਕਿ ਸਮਾਜਿਕ ਤੌਰ ਤੇ ਵੀ ਇੱਕ ਡਾਕਟਰੀ ਪੇਸ਼ਾ ਜਿਹੜਾ ਹੈਗਾ ਆ, ਅਸੀਂ ਜਿੰਨੀ ਮਰਜ਼ੀ ਸਾਨੂੰ ਕੋਈ ਪਰੇਸ਼ਾਨੀ ਹੋਵੇ, ਘਰ ਦੀ ਪਰੇਸ਼ਾਨੀ ਹੋਵੇ ਜਾਂ ਸਮਾਜਿਕ ਪਰੇਸ਼ਾਨੀ, ਅਸੀਂ ਕਦੇ ਵੀ ਸ਼ੇਅਰ ਨਹੀਂ ਕਰ ਸਕਦੇ ਇੱਕ ਦੂਜੇ ਨਾਲ। ਤੇ ਇਸ ਨੂੰ ਨਜ਼ਰ ਰੱਖਦੇ ਹੋਏ, ਇੰਨੇ ਪਰੇਸ਼ਾਨ ਰਹਿੰਦੇ ਹੋਏ ਵੀ ਅਸੀਂ ਮਰੀਜ਼ਾਂ ਤਾਈਂ ਆਪਣਾ ਕੋਸ਼ਿਸ਼ ਕਰਦੇ ਹੈਗੇ ਆ ਵੀ ਉਹਨਾਂ ਨੂੰ ਅਸੀਂ ਤੰਦਰੁਸਤੀ ਬਖਸ਼, ਉਹਨਾਂ ਨੂੰ ਤੰਦਰੁਸਤੀ ਦੇ ਸਕੀਏ। ਤਾਂ ਇਸ ਦਾ ਸਾਨੂੰ ਡਾਕਟਰਾਂ, ਜਿੰਨੇ ਵੀ ਡਾਕਟਰ ਕਮਿਊਨਿਟੀ ਹੈਗੀ ਆ, ਕਿਰਪਾ ਕਰਕੇ ਮੈਂ ਸਾਰੇ ਸਮਾਜਿਕ ਤੌਰ 'ਤੇ ਵੀ ਬੇਨਤੀ ਕਰਾਂਗਾ, ਇਹਨਾਂ ਨੂੰ ਜੋ ਇਹਨਾਂ ਦਾ ਹੱਕ ਬਣਦਾ ਹੈਗਾ, ਉਹ ਹੱਕ ਕੀ ਆ? ਇੱਕ ਇੱਜ਼ਤ ਮਾਣ ਦੇਣਾ, ਸਤਿਕਾਰ ਬਖਸ਼ਣਾ। ਸਾਰੇ ਪੰਜ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਲੇਕਿਨ ਜੋ ਅੱਛਾ ਹੈਗਾ ਉਹਨੂੰ ਜ਼ਰੂਰ ਹੀ ਸਨਮਾਨਿਤ ਕਰਨਾ ਚਾਹੀਦਾ। ਮੈਂ ਸਮਾਜਿਕ ਤੌਰ 'ਤੇ ਵੀ ਜਿੱਦਾਂ ਪੱਤਰਕਾਰ ਭਰਾਵਾਂ ਨੇ ਅੱਜ ਸਨਮਾਨਿਤ ਕੀਤਾ, ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਛੋਟੇ ਛੋਟੇ ਆਪਣੇ ਜੋ ਕੌਂਸਲਰ ਲੈਵਲ 'ਤੇ ਜਾਂ ਕੋਈ ਛੋਟਾ ਜਿਹਾ ਇੱਕ ਇਜਲਾਸ ਕਰਕੇ ਉੱਥੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਜਿਸ ਨਾਲ ਸਾਡੇ ਡਾਕਟਰਾਂ ਦਾ ਹੌਸਲਾ ਬਹੁਤ ਜ਼ਿਆਦਾ ਵਧੇਗਾ।
ਸਰ, ਇੱਕ ਆਯੁਸ਼ਮਾਨ ਕਾਰਡ ਬਾਰੇ ਇੱਥੇ ਚੱਲੀ ਸੀ ਗੱਲ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਦੇ ਬਾਰੇ?
ਆਯੁਸ਼ਮਾਨ ਦੇਖੋ, ਜਿਹਨਾਂ ਕੋਲ ਗਰੀਬ ਤਬਕਾ, ਲੇਬਰ ਤਬਕਾ ਔਰ ਕਿਸਾਨੀ ਤਬਕਾ, ਜਿਨ੍ਹਾਂ ਦੇ ਆਯੁਸ਼ਮਾਨ ਕਾਰਡ ਬਣੇ ਹੋਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣਾ ਇਲਾਜ ਆ ਕੇ ਸਰਕਾਰੀ ਹਸਪਤਾਲ ਵਿੱਚ ਕਰਵਾਉਣ, ਜਿਸ ਨਾਲ ਕਿਉਂਕਿ ਸਰਕਾਰ ਨੇ ਤੁਹਾਡੇ, ਤੁਸੀਂ ਤਾਂ ਸਿਰਫ ਉਹਦੀ, ਜੋ ਉਹਦਾ ਕਾਰਡ ਦੀ ਚਾਰਜਿਸ ਹੁੰਦੇ ਉਹੀ ਦਿੰਦੇ, ਲੇਕਿਨ ਸਰਕਾਰ ਤੁਹਾਨੂੰ ਉਹਦੇ ਤੁਹਾਡੀ ਇੰਸ਼ੋਰੈਂਸ ਦੇ ਪੈਸੇ ਸਰਕਾਰ ਦਿੰਦੀ ਹੈਗੀ। ਜਦੋਂ ਵੀ ਤੁਸੀਂ ਇਲਾਜ ਨਹੀਂ ਕਰਾਉਂਦੇ ਜਾਂ ਪ੍ਰਾਈਵੇਟ ਇੱਕ RMP ਤੋਂ ਕਰਾ ਲੈਂਦੇ ਹੋ, ਤੁਹਾਡਾ ਆਪਣਾ ਇੱਕ ਤਾਂ ਪਤਾ ਨਹੀਂ ਗਲਤ ਦਵਾਈ ਕਿੱਦਾਂ ਦੀ। ਇੱਥੇ ਸਾਡੇ ਕੋਲ ਸਪੈਸ਼ਲਿਸਟ ਬੈਠੇ ਹੋਏ ਆ, ਅਸੀਂ ਦਾਖਲ ਕਰਕੇ ਹਰ ਤਰ੍ਹਾਂ ਦਾ ਇਲਾਜ ਇੱਥੇ ਸਾਡੇ ਕੋਲ ਹੋ ਸਕਦਾ ਹੈਗਾ। ਆਯੁਸ਼ਮਾਨ ਕਾਰਡ ਨਾਲ ਜਦੋਂ ਤੁਸੀਂ ਸਾਡੇ ਕੋਲ ਆਓਗੇ, ਤੁਹਾਡਾ ਇੱਕ ਪੈਸੇ ਦਾ ਖਰਚਾ ਨਹੀਂ ਹੋਊਗਾ, ਫ੍ਰੀ ਆਫ ਕਾਸਟ ਇਲਾਜ ਹੋਊਗਾ ਉਸ ਮਰੀਜ਼ ਦਾ, ਜਿਹਦਾ ਜਿਹਦਾ ਵੀ ਆਯੁਸ਼ਮਾਨ ਕਾਰਡ ਬਣਿਆ। ਔਰ ਪੂਰੇ ਬੇਫਿਕਰ ਹੋ ਕੇ, ਬੇਝਿਜਕ ਹੋ ਕੇ, ਜਿੱਥੇ ਕੋਈ ਤਕਲੀਫ ਆਉਂਦੀ, ਉਹ ਉੱਥੇ ਲੋਕਲ SMO ਨੂੰ ਆ ਕੇ ਕੰਟੈਕਟ ਕਰ ਸਕਦਾ ਹੈਗਾ ਔਰ ਤੁਹਾਡਾ ਇਲਾਜ ਬਿਲਕੁਲ ਹੀ ਫ੍ਰੀ ਕੀਤਾ ਜਾਏਗਾ।
Thank you sir.
Thank you ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।